ਅੱਜ ਦਾ ਹੀ ਨਹੀਂ। ਚੱਲ ਵੀ ਗੋਲੇ, ਤੂੰ ਦੱਸ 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 ਦੇ ਦੱਸ ਦੇ।
ਤੂੰ ਰਹਿਣ ਦੇ ਯਾਰ, ਤੂੰ ਬੰਦ ਕਰ ਕੈਮਰਾ, ਮੈਂ ਤੈਨੂੰ ਦੱਸਦਾ। ਮੇਰੀ ਗੱਲ ਸੁਣ, ਮੈਂ ਕਹਿੰਦਾ ਵੀ ਕੱਲ ਨੂੰ ਮੇਰੀ ਟੀਮ ਵਧੀਆ ਰਿਸਪੌਂਸਿਬਿਲਟੀ ਕਰੇ।
ਆਈ ਬੋ
ਜਿਹੜੇ ਪੰਜ ਪਲੇਅਰ ਵੀ ਟੌਪ ਦੇ ਹੋਣਗੇ ਵਿੱਚ ਹਨਾ, ਚਾਰ ਤਾਂ ਬੋਲਰ ਹੀ ਹੋਣਗੇ, ਇੱਕ ਦੋ ਬੈਟਸਮੈਨ ਵੀ ਹੋਣਗੇ, ਤੇ ਉਹਨਾਂ ਨੂੰ ਉਹ ਪੂਲ ਕਲੀਅਰ ਕਰਾ ਦੇਣ ਮੇਰਾ ਕੱਲ ਨੂੰ, ਤੇ ਮੈਂ ਉਹਨਾਂ ਨੂੰ ਪੰਜ ਪਲੇਅਰਾਂ ਨੂੰ ਬੂਟ ਲੈ ਕੇ
ਹੂੰ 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 ਮਤਲਬ ਜਿਹੜੇ ਪਹਿਲਾਂ ਜਾਣ ਸਾਰ ਖੇਡਣ ਨੂੰ ਦੋ ਮੈਚ ਹੁੰਦੇ, ਉਹ ਜਿਤਾ ਦੇਣਾ ਪੂਲ ਕਲੀਅਰ।
ਕਿਹੜੇ ਪੰਜ ਪਲੇਅਰ?
ਹਾਂ ਬਸ ਉਹ ਤੋਂ ਆਪਣੇ ਮੈਚ ਜਿਤਾ ਦੇਣਾ ਮੈਨੂੰ ਲਾਸਟ ਵਾਲੇ ਦਿਨ ਜੇ ਮੈਂ ਖੇਡਣਾ ਚਾਹੁੰਦਾ ਤੇ ਮੈਨੂੰ ਲੈ ਕੇ ਜਾਣਾ, ਤੇ ਆਪਾਂ ਇਹਨਾਂ ਨੂੰ ਪਲੇਅਰਾਂ ਨੂੰ ਬੂਟ ਆ।
ਪੰਜ। ਹੁਣ ਇੱਥੇ ਪੰਜਾਂ ਪਲੇਅਰਾਂ ਨੂੰ
ਹਾਂ, ਹੋ ਸਕਦਾ ਸ਼ਾਇਦ ਮੈਂ ਅੱਠਾਂ ਨੌਵਾਂ ਨੂੰ ਹੀ ਕਰ ਦਿਆਂ, ਇਹ ਗਾਂਹ ਮੰਨ ਲਾ ਵੀ ਘੱਟੋ ਘੱਟ ਪੰਜ ਸੱਤ ਹਜ਼ਾਰ
ਹੁਣ
ਲਓ ਵੀ ਹਾਂਜੀ,
ਦੇ ਆਉਣਗੇ।
ਹੁਣ ਇੱਧਰ ਨੂੰ ਘੁਮਾ।
ਠੀਕ ਆ, ਓਕੇ ਆ।
ਓਕੇ
ਆ ਮੁੰਡੇ
ਓਕੇ ਆ ਬਾਈ,
ਓਕੇ ਓਕੇ
ਉਹ ਆ ਜਿਹੜੇ
ਓਕੇ ਆ।
ਓਕੇ ਵੀਰੇ, ਓਕੇ, ਉਹ ਕੋਈ ਗੱਲ ਨਹੀਂ।
ਐਕਸੈਪਟ ਕਰਦੇ ਆ।
ਪੰਜ ਪਲੇਅਰ ਤੂੰ ਚੁਣ ਲੈ, ਉਹ ਵੀ ਤੂੰ ਚੁਣ ਲੈ, ਚਾਰ ਤੇਰੇ ਬਾਲਰ ਹੋਣਗੇ, ਇੱਕ ਤੇਰਾ ਬੈਟਸਮੈਨ
ਹਾਂ,
ਹੂੰ
ਤੇ ਬਾਕੀ।
ਦਾ ਉਹ ਜਾ ਯਾਰ ਤੂੰ
ਬਾਕੀਆਂ ਨੂੰ ਵੀ ਕਿਹਾ। ਉਹ ਯਾਰ ਉਹ ਨਹੀਂ, ਮੇਰੀ ਗੱਲ ਸੁਣ, ਰਿਸਪੌਂਸ ਹੁਣ ਮੰਨ ਲਾ ਆਪਾਂ
ਉਹ ਯਾਰ ਜਿਵੇਂ ਮਰਜ਼ੀ ਯਾਰ, ਯਾਰ ਮੇਰੀ ਸੁਣ ਗੱਲ, ਜੋ ਕੁਛ ਮਰਜ਼ੀ ਹੋਵੇ, ਉਹਨੇ ਗੱਲ ਇਹ ਕੀਤੀ ਵੀ ਪੂਲ ਕਲੀਅਰ ਹੋ ਗਿਆ ਤੇ ਬਸ ਉਹਨੂੰ ਬੂਟ ਮਿਲਨੇ ਆ।
ਹਾਂ ਪੂਲ ਕਲੀਅਰ ਕਰਾਓ, ਬੂਟ
ਬਸ ਮੇਨ ਗੱਲ ਤਾਂ ਇਹ
ਤੇ ਡੇਟਾਂ
ਮਿਲਣਗੇ
ਆ, ਮੇਨ ਵੀਡੀਓ ਬਣਾਉਣ ਦਾ ਕਾਰਨ।
ਦੱਸ ਦੀ ਸਾਨੂੰ ਵੀ ਆਈ
ਠੀਕ ਆ, ਓਕੇ।
ਨਾ ਨਾ
ਪਹਿਲੀ ਗੱਲ ਤਾਂ ਵੀਰੇ,
ਮੈਚ ਕੀ ਕਿਹਦੇ ਨਾਲ ਆ ਸੱਚ?
ਮੈਂ ਸਾਡਾ ਮੁੱਦਕੀ ਨਾਲ ਆ।
ਮੈਂ ਸਾਡਾ ਮੁੱਦਕੀ ਨਾ
ਮੁੱਦਕੀ ਨਾਲ। ਚਲੋ ਠੀਕ
ਕੋਈ ਨਹੀਂ ਯਾਰ, ਮੈਂ ਕਹਿੰਦਾ
ਪਹਿਲੀ ਗੱਲ
ਆ ਬਾਈ ਜੀ, ਲੋੜ ਪਈ
ਹਾਂ
ਪਹਿਲੀ ਗੱਲ ਤਾਂ।
ਤਾਂ ਕੱਲ ਨੂੰ ਵੀਡੀਓ ਪਾਵਾਂਗੇ।
ਗਿਆਰ੍ਹਵਾਂ ਮੈਚ ਆ ਸਾਡਾ ਬਾਈ, ਵੇਖ ਲਿਓ ਲਾਈਵ ਚੱਲੂਗਾ।
ਆਪਾਂ ਯਾਰ ਕੋਸ਼ਿਸ਼ ਕਰਾਂਗੇ ਵੱਧ ਜਾਣਿਆਂ ਨੂੰ ਵੀ ਬੂਟ ਦੇਣ ਦੀ, ਜ਼ਰੂਰੀ ਨਹੀਂਗਾ ਵੀ ਆਪਾਂ ਉਹਨਾਂ ਨੂੰ ਹੀ ਆ, ਪਰ ਆਪਾਂ ਹੈ ਤਾਂ ਆਪਾਂ ਨੌ ਜਣੇ ਆ, ਤੇ ਮੰਨ ਲਾ ਵੀ ਆਪਣੇ ਚੋਂ
ਹਾਂ, ਲਾਈਵ ਚੱਲੂਗਾ। ਹਾਂ, ਕੋਸਕੋ ਕ੍ਰਿਕਟ ਫਿਰੋਜ਼ਪੁਰ ਤੇ ਕੱਲ ਨੂੰ ਸੇਖਵਾਂ ਕੱਪ ਆ ਤੇ ਉੱਥੇ ਪਿੰਡ ਪਿੰਡ ਦੀ ਟੀਮ ਨੇ ਜਾਣਾ।
ਮੈਂ ਦੁੱਧ ਲੈ ਕੇ।
ਸੱਤਾਂ ਨੂੰ ਹੋ ਜਾਣਗੇ, ਇੱਕ ਦੋ ਜਿਵੇਂ ਹੁਣ ਮੇਰੇ ਮੈਂ ਨਹੀਂ ਲਊਂਗਾ, ਹੋਰ ਨਹੀਂ ਲਊਗਾ, ਨੰਨੀ ਨਹੀਂ ਲਊਗਾ, ਗੁਰਮੁਖ ਨਹੀਂ ਲਊਗਾ, ਛੇ ਤਾਂ ਰਹਿ ਗਏ।
ਬਸ ਇਹਨਾਂ ਦੀ ਇਹ ਗੱਲ ਹੋਈ ਆ ਵੀ ਜੇ ਆਹ ਚਿੱਟੀ ਸ਼ਰਟ ਵਾਲਾ ਮੁੰਡਾ ਕਹਿੰਦਾ ਜੇ ਕੱਲ ਨੂੰ ਮੈਚ ਜਿਤਾ ਦਿੰਨੇ ਆ, ਮੈਂ ਮੈਚ ਮਤਲਬ ਦੋ ਮੈਚ ਹੁੰਦੇ ਜਿਵੇਂ ਪੂਲ ਕਲੀਅਰ ਕਰਾ ਦਿੰਨੇ ਆ, ਤੇ ਮੈਂ ਆਪਦੇ ਕੋਲੋਂ ਬੂਟ ਲੈ ਦੂੰਗਾ ਬਸ। ਡਨ।
ਓਕੇ ਬਾਈ।